ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਕੁਝ ਖਾਸ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਕਿ ਆਉਣ ਵਾਲੀ ਸਾਡੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਵਾਉਣਾ ਹੁੰਦਾ ਹੈ ਜੀ। ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ, ਪਰਿਵਾਰ ਦਾ ਨੰਬਰ ਦਿੱਤਾ ਗਿਆ ਹੁੰਦਾ ਹੈ ਨਾਲ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਮਲਕੋ ਮਾਨਸਾ, ਹਾਈਟ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ ਏ, ਗੋਤ ਦੰਦੀਵਾਲ, ਏਜ ਇਹਨਾਂ ਦੀ ਹੈਗੀ ਏ ਚੌਵੀ ਇੱਕ ਪਚਾਨਵੇਂ, ਸਟੱਡੀ ਇਹਨਾਂ ਨੇ ਟੈਂਥ ਕੀਤੀ ਹੋਈ ਹੈ ਜੀ, ਜ਼ਮੀਨ ਪੰਜ ਕਿੱਲੇ, ਕੰਮ ਖੇਤੀਬਾੜੀ ਦਾ ਏ ਤੇ ਇਹਨਾਂ ਦੀ ਡਿਮਾਂਡ ਏ ਜੀ ਕੁੜੀ ਸੋਹਣੀ ਹੋਵੇ ਤੇ ਕੱਦ ਪੰਜ ਦੋ ਤੋਂ ਪਲੱਸ ਹੋਵੇ, ਸੋਹਣੀ ਕੁੜੀ ਤੇ ਪਰਿਵਾਰ ਵਧੀਆ ਦਾ ਰਿਸ਼ਤਾ ਇਹਨਾਂ ਨੂੰ ਚਾਹੀਦਾ ਏ ਜੀ। ਤੇ ਇਹਨਾਂ ਦਾ ਨੰਬਰ ਵੀ ਹੇਠਾਂ ਨਾਲ ਦਿੱਤਾ ਗਿਆ ਏ। ਜੇ ਤੁਸੀਂ ਹੋਰ ਗੱਲਬਾਤ ਵਧੇਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸਿੱਧੀ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕਰਮਵੀਰ ਸਿੰਘ, ਡੇਟ ਆਫ ਬਰਥ ਤੀਹ ਗਿਆਰਾਂ ਉੱਨੀ ਸੌ ਬਾਨਵੇਂ, ਹੁਸ਼ਿਆਰਪੁਰ ਏਰੀਏ ਤੋਂ ਬਿਲੋਂਗ ਕਰਦੇ ਆ ਜੀ। ਹਾਈਟ ਇਹਨਾਂ ਦੀ ਪੰਜ ਫੁੱਟ ਅੱਠ ਇੰਚ ਜੀ। ਸਿਸਟਰ ਇਹਨਾਂ ਦੇ ਮੈਰਿਡ ਨੇ, ਕਾਸਟ ਇਹਨਾਂ ਦੀ ਸੈਣੀ ਹੈ, ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਨੇ। ਇਹਨਾਂ ਨੇ ਸਟੱਡੀ ਕੀਤੀ ਹੋਈ ਹੈ ਜੀ ਟੈਂਥ। ਇਹਨਾਂ ਦੀ ਮੰਥਲੀ ਇਨਕਮ ਇਨਕਮ ਹੈ ਜੀ ਅੱਸੀ ਹਜ਼ਾਰ ਪਲੱਸ, ਨਾਲ ਇਹ ਜੌਬ ਕਰਦੇ ਆ ਜੀ। ਹੇਠਾਂ ਇਹਨਾਂ ਦਾ ਵੀ ਕੰਟੈਕਟ ਨੰਬਰ ਦਿੱਤਾ ਗਿਆ ਹੈ, ਪਰਿਵਾਰ ਦੇ ਨਾਲ ਤੁਸੀਂ ਗੱਲਬਾਤ ਕਰਕੇ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਬੁਆਏ, ਕੈਨੇਡਾ ਪੀਆਰ, ਇਨਕਮ ਸੱਤ ਲੱਖ ਮੰਥਲੀ ਹੈਗੀ ਹੈ ਜੀ। ਡੇਟ ਆਫ ਬਰਥ ਤੇਈ ਅੱਠ ਉੱਨੀ ਸੌ ਸਤਾਨਵੇਂ, ਪੰਜ ਫੁੱਟ ਨੌ ਇੰਚ ਇਹਨਾਂ ਦੀ ਹਾਈਟ ਹੈ ਜੀ, ਵੈਲ ਐਜੂਕੇਟਡ ਨੇ। ਇੱਕ ਸਿਸਟਰ ਹੈ, ਕੈਨੇਡਾ ਪੀਆਰ ਏ, ਮੈਰਿਡ ਨੇ ਜੀ। ਸੱਤ ਏਕੜ ਜ਼ਮੀਨ ਹੈ ਜੀ ਇਹਨਾਂ ਦੇ ਕੋਲ। ਪੇਰੈਂਟਸ ਦਾ ਦਸ ਸਾਲ ਦਾ ਵਿਜ਼ਟਰ ਵੀਜ਼ਾ ਲੱਗਾ ਹੋਇਆ ਏ। ਇਹਨਾਂ ਨੂੰ ਜ਼ਰੂਰਤ ਹੈ ਜੀ ਬੀਡੀਐਸ, ਬੀਐਸਸੀ ਨਰਸਿੰਗ ਕੀਤੀ ਹੋਵੇ ਕੁੜੀ ਨੇ। ਬਟਾਲਾ ਗੁਰਦਾਸਪੁਰ ਏਰੀਏ ਤੋਂ ਇਹ ਬਿਲੋਂਗ ਕਰਦੇ ਆ ਜੀ। ਇਹਨਾਂ ਦੇ ਵੀ ਨਾਲ ਪਰਿਵਾਰ ਦਾ ਮੋਬਾਈਲ ਨੰਬਰ ਦਿੱਤਾ ਗਿਆ ਹੈ, ਤੁਸੀਂ ਸਿੱਧਾ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਆਪਣਾ ਜੇ ਰਿਸ਼ਤਾ ਚੰਗਾ ਲੱਗਦਾ ਹੈ ਤੇ ਅੱਗੇ ਗੱਲਬਾਤ ਚਲਾ ਸਕਦੇ ਹੋ ਜੀ।
ਜੀ। ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਚਰਨ ਸਿੰਘ, ਸਾਊਦੀ ਅਰਬ ਦੇ ਵਿੱਚ ਇਹ ਕੰਮ ਕਰਦੇ ਆ, ਡਰਾਈਵਰੀ ਕਰਦੇ ਨੇ ਜੀ। ਸਟੱਡੀ ਇਹਨਾਂ ਦੀ ਪਲੱਸ ਟੂ ਕੀਤੀ ਹੋਈ ਹੈ। ਡੇਟ ਆਫ ਬਰਥ ਦੋ ਦੋ ਉੱਨੀ ਸੌ ਪਚਾਨਵੇਂ ਆ। ਦੋ ਬ੍ਰਦਰ ਨੇ, ਜ਼ਮੀਨ ਦੋ ਕਿੱਲੇ ਆ ਜੀ। ਗੁਰਦਾਸਪੁਰ ਏਰੀਏ ਤੋਂ ਇਹ ਬਿਲੋਂਗ ਕਰਦੇ ਆ ਜੀ। ਇਹਨਾਂ ਦਾ ਵੀ ਨਾਲ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ, ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਜੱਟ ਸਿੱਖ boy, Canada P R A, date of birth ਉੱਨੀ ਸੌ ਚੁਰਾਨਵੇਂ ਆ, ਹਾਈਟ ਪੰਜ ਫੁੱਟ ਦਸ ਇੰਚ, ਵੈਲ ਸੈਟਲ ਫੈਮਿਲੀ ਏ, ਸਤਾਰਾਂ ਏਕੜ ਜ਼ਮੀਨ ਹੈ ਜੀ। ਜਲੰਧਰ ਏਰੀਏ ਤੋਂ ਬਿਲੋਂਗ ਕਰਦੇ ਆ। ਇਹਨਾਂ ਨੂੰ ਜ਼ਰੂਰਤ ਹੈ ਜੀ ਯੂ ਐਸ ਏ ਪੀ ਆਰ ਹੋਵੇ ਕੁੜੀ ਵਿਦ, ਇਹਨਾਂ ਨੇ ਕਿਹਾ ਪੰਜ ਫੁੱਟ ਪੰਜ ਇੰਚ ਹਾਈਟ ਹੋਵੇ ਕੁੜੀ ਦੀ। ਨਾਲ ਇਹਨਾਂ ਦੇ ਦੋ ਮੋਬਾਈਲ ਨੰਬਰ ਦਿੱਤੇ ਗਏ ਆ ਜੀ, ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਜੱਟ ਸਿੱਖ ਕਾਹਲੋਂ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਨੌਂ inch, B D S from India, post secondary degree from Canada, America dental exam clear ਕੀਤਾ ਹੋਇਆ ਹੈ ਜੀ। ਇਹ ਹੁਣ ਰਹਿੰਦੇ ਨੇ ਇਨ ਯੂ ਐਸ ਏ ਦੇ ਵਿੱਚ। ਸਾਰੀ ਫੈਮਿਲੀ ਫੈਮਿਲੀ ਪਿਓਰ ਵੈਜੀਟੇਰੀਅਨ ਹੈ ਜੀ ਤੇ ਆਲ ਫੈਮਿਲੀ ਗ੍ਰੀਨ ਕਾਰਡ ਹੈ। ਗੁਰਦਾਸਪੁਰ ਏਰੀਏ ਤੋਂ ਇਹ ਬਿਲੋਂਗ ਕਰਦੇ ਆ ਜੀ ਤੇ ਇਹਨਾਂ ਨੂੰ ਜ਼ਰੂਰਤ ਏ ਡੈਂਟਿਸਟ ਗਰਲ ਦੀ। ਇਹਨਾਂ ਦਾ ਵੀ ਨਾਲ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ, ਤੁਸੀਂ ਕਾਲ ਕਰਕੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ, ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਸੈੱਟ ਆਉਂਦਾ ਹੈ ਜੀ, ਪਰਿਵਾਰ ਦੇ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਤੁਸੀਂ ਹੋਰ ਜਾਣਕਾਰੀ ਵੀ ਲੈ ਸਕਦੇ ਹੋ ਜੀ ਤੇ ਆਪਣੀ ਗੱਲਬਾਤ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ, ਕਾਲ ਕਰਕੇ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਵਾਉਣਾ ਹੈ ਜੀ। ਜਿਹੜੇ ਪਰਿਵਾਰ ਦੇ ਨੰਬਰ ਦਿੱਤੇ ਗਏ ਹੁੰਦੇ ਨੇ, ਤੁਸੀਂ ਉਹਨਾਂ ਦੇ ਨਾਲ ਸਿੱਧੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਮਿਲਦੇ ਆ ਜੀ ਇੱਕ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।